ਕੱਲ੍ਹ ਰਾਤ ਜਿਹੜੀ ਬਾਰਿਸ਼ ਹੋਈ ਹੈ, ਇਹਦੇ ਨਾਲ ਮੰਡੀ ਦੇ ਵਿੱਚ ਕਿੰਨਾ ਕੁ ਨੁਕਸਾਨ ਹੈ ਜਿਹੜਾ?
ਜੀ, ਇਹ ਕੱਲ੍ਹ ਰਾਤ ਡੀਸੀ ਸਾਹਿਬ ਨੇ ਵੀਸੀ ਕੀਤੀ ਸੀ ਏਜੰਸੀਆਂ ਨਾਲ, ਤੇ ਉਹਨਾਂ ਨੇ ਇੰਸਟਰਕਸ਼ਨਾਂ ਪਹਿਲੇ ਹੀ ਦੇ ਦਿੱਤੀਆਂ ਸੀ ਵੀ ਮੌਸਮ ਖਰਾਬ ਹੋਣ ਦੀ ਪੂਰੀ ਸੰਭਾਵਨਾ ਹੈ, ਤੇ ਰਾਤ ਸਾਰੇ ਆੜ੍ਹਤੀਆਂ ਨੂੰ ਮੈਸੇਜ ਲਗਵਾ ਦਿੱਤਾ ਗਿਆ ਸੀ ਕਰੇਟ ਤੇ ਆਦਾ ਮਤਲਬ ਅ, ਤਰਪਾਲਾਂ ਵਗੈਰਾ ਦਾ ਅਰੇਂਜਮੈਂਟ ਕਰਨ ਵਾਸਤੇ।
ਜੀ।
ਜੀ।
ਫਿਰ ਵੀ ਜਿਹੜੇ ਥੋੜ੍ਹਾ ਜਿਹਾ ਸਾਈਡ ਤੇ ਪਾਣੀ ਹੈ, ਉਹਦੇ ਜਿਹੜੇ ਨੇੜੇ ਗੱਟੇ ਪਏ ਸੀ ਉਹ ਚੁਕਵਾਤੇ ਨੇ, ਜਿਹੜੇ ਗਿੱਲੇ ਹੋ ਕੇ ਪੰਜੇ ਲਵਾਤੇ ਗਏ ਨੇ ਉਹਨਾਂ ਨੂੰ। ਅੱਜ ਮੌਸਮ ਠੀਕ ਹੈ, ਮੋਟਰਾਂ ਵੀ ਸਾਰੀਆਂ ਚੱਲ ਰਹੀਆਂ, ਪਾਣੀ ਦੁਪਹਿਰ ਤੱਕ ਨਿਕਲ ਜਾਏਗਾ ਤੇ ਗੱਟੇ ਕੱਲ੍ਹ ਤੱਕ ਸ- ਸੁੱਕ ਜਾਣਗੇ ਤੇ ਸਾਰੇ ਲਿਫਟ ਹੋ ਜਾਣਗੇ, ਕੋਈ ਖਾਸ ਨੁਕਸਾਨ ਨਹੀਂ ਹੋਣਾ।
ਖਾਸ ਨੁਕਸਾਨ, ਪਰ ਸਰ ਕਿਤੇ ਨਾ ਕਿਤੇ ਇਹ ਲੱਗਦਾ ਵੀ ਕਣਕ ਵੀ ਰੁੜਦੀ ਨਜ਼ਰ ਆਈ ਹੈ ਜੇ ਕੱਟੇ ਕਾਫੀ ਜ਼ਿਆਦਾ ਜਿਹੜੇ ਕਾਫੀ ਜ਼ਿਆਦਾ ਗਿੱਲੇ ਵੀ ਹੈਗੇ ਨੇ ਉੱਪਰ।
ਨਹੀਂ, ਉਹ ਕੋਈ ਨੀਵੀਂ ਸਾਈਡ ਤੇ ਸੀ ਜਿਹੜੇ, ਉਹ ਚੁਕਾ ਕੇ ਰਖਾਤੇ ਗਏ ਆ, ਉਹ ਕਰ ਰਹੇ ਆ ਸਾਰੇ, ਤੇ ਨੁਕਸਾਨ ਵਾਲੀ ਕੋਈ ਗੱਲ ਨਹੀਂ ਹੈ, ਪੂਰੇ ਅ, ਸੁੱਕ ਜਾਣਗੇ ਕੱਲ੍ਹ ਤੱਕਣ ਤੇ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਲਿਫਟ ਕਰਾ ਦਿਆਂਗੇ ਆਪਾਂ।
ਜੀ ਸਰ, ਤੁਹਾਡੇ ਵੱਲੋਂ ਸਾਰਾ ਜਿਹੜਾ ਵੀ ਕੋਈ ਆ ਲੱਗਦਾ ਕੋਈ ਮਾੜਾ ਮੋਟਾ ਨੁਕਸਾਨ ਵੀ ਹੈਗਾ, ਉਹ ਦੇਖ ਲਿਆ ਗਿਆ?
ਹਾਂਜੀ, ਉਹ ਦੇਖ ਲਿਆ ਗਿਆ, ਮੋਟਰਾਂ ਚੱਲ ਰਹੀਆਂ ਨੇ, ਪਾਣੀ ਹੁਣੇ ਤੱਕ ਸਾਰਾ ਦੁਪਹਿਰ ਤੱਕ ਤੁਹਾਨੂੰ ਦੋ ਘੰਟੇ ਤੱਕ ਸਾਰਾ ਸਾਫ਼ ਨਜ਼ਰ ਆਏਗਾ, ਕੋਈ ਦਿੱਕਤ ਨਹੀਂ ਹੈਗੀ।